ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ Asaan bunty ਚੈਨਲ ਤੇ। ਸਾਰੀਆਂ ਭੈਣਾਂ ਦਾ ਜੀ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਤੇ ਅੱਜ ਆਪਾਂ ਇੱਕ ਹੋਰ ਡਿਜ਼ਾਈਨ ਲੈ ਕੇ ਆਏ ਹਾਂ। ਦੇਖੋ ਜੀ, ਜਿਹੜੀ ਆਹ ਡਿਜ਼ਾਈਨ ਆ, ਇਹ ਆਪਾਂ ਵੀਡੀਓ ਦੇ ਡਿਜ਼ਾਈਨ ਦੀ ਵੀਡੀਓ ਆਪਾਂ ਪਾ ਦਿੱਤੀ ਆ। ਇਹ ਤੁਸੀਂ ਮੇਰਾ ਚੈਨਲ ਖੋਲ੍ਹ ਕੇ ਦੇਖ ਸਕਦੇ ਆ। ਇਹ ਸਕੀਵੀ ਹੈ ਜਿਹੜੀ, ਇਹ ਉੱਨ ਆ ਥੋੜ੍ਹੀ ਜਿਹੀ ਪਤਲੀ ਉੱਨ ਆ, ਇਹ ਜ਼ਿਆਦਾ ਮੋਟੀ ਨਹੀਂ ਹੈਗੀ, ਇਹ ਸਿੰਗਲ ਧਾਗੇ ਦੀ ਉੱਨ ਆ। ਇਹਦੇ ਵਿੱਚ ਮੈਂ ਰੱਖੇ ਨੇ ਸਿਰਫ ਸੌ ਕੁੰਡਾ ਹੈ, ਬੈਕ ਸਾਈਡ ਦਾ ਪੱਲਾ ਹੈ। ਇਹਦਾ ਡਿਜ਼ਾਈਨ ਦੀ ਵੀਡੀਓ ਮੈਂ ਤੁਹਾਨੂੰ ਪਾਤੀ ਆ, ਉਹ ਤੁਸੀਂ ਡਿਜ਼ਾਈਨ ਦੀ ਬਣਾਉਣ ਲਈ ਨਾ ਡਿਜ਼ਾਈਨ ਵੀਡੀਓ ਦੇਖ ਸਕਦੇ ਆ। ਤੇ ਹੁਣ ਆਪਾਂ ਬਣਾਵਾਂਗੇ ਜੀ, ਇਹ ਦੇਖੀਏ, ਇਹ ਪੱਟੀ ਵਾਲਾ ਗਲਾ, ਇਹ ਆਪਣਾ ਮੂਹਰਲੀ ਸਾਈਡ ਵਾਲਾ ਪੱਲਾ ਹੈ ਬਟਨ ਵਾਲਾ। ਤੇ ਹੁਣ ਮੈਂ ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਊਂਗੀ ਵੀ ਆਪਾਂ ਨੇ ਕਿਵੇਂ ਇਹ ਡਿਜ਼ਾਈਨ ਨੂੰ ਸੈੱਟ ਕਰਨਾ, ਕਿਵੇਂ ਤੇ ਆਪਾਂ ਡਿਜ਼ਾਈਨ ਇਹ ਬਣਾਉਣਾ। ਦੇਖੋ ਜੀ, ਇਹ ਆਪਣਾ ਬਾਰਡਰ ਆ, ਸੱਤ ਇੰਚ ਬਾਰਡਰ ਕਰਿਆ ਮੈਂ ਇਹ। ਇਹ ਸੌ ਕੁੰਡਾ ਹੈ। ਇਹ ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਇਹ ਬਹੁਤ ਉੱਨ ਵਧੀਆ ਲੱਗਦੀ ਹੈ, ਜਾਣੀ ਕਿ ਮਤਲਬ ਐਂ ਢਿੱਲਾ ਇਹ ਦੇਖਣ ਨੂੰ ਐਂ ਲੱਗਦਾ ਜਿਵੇਂ ਛੋਟਾ ਜਿਹਾ ਹੀ ਆ। ਤੇ ਇਹਦੇ ਬਾਰੇ ਮੈਂ ਤੁਹਾਨੂੰ ਦੱਸੂੰਗੀ, ਜਿਹੜਾ ਇਹ ਡਿਜ਼ਾਈਨ ਆ, ਡਿਜ਼ਾਈਨ ਦੀ ਵੀਡੀਓ ਤਾਂ ਪਾ ਦਿੱਤੀ ਆ ਮੈਂ। ਹੁਣ ਮੈਂ ਤੁਹਾਨੂੰ ਦੱਸਣਾ ਪੱਟੀ ਬਾਰੇ। ਇਹ ਸੌ ਕੁੰਡਾ ਆਪਾਂ ਨੇ ਹੇਠੋਂ ਤੋਂ ਧਰਿਆ ਤੀ, ਮਤਲਬ ਪੰਜਾਹ ਜੋਟੇ ਸੌ ਕੁੰਡਾ। ਫਿਰ ਇਹ ਆਪਾਂ ਦਸ ਕੁੰਡੇ ਮੈਂ ਉੱਤੋਂ ਵਧਾਏ ਨੇ। ਜਿਹੜੇ ਦਸ ਕੁੰਡੇ ਵਧਾਏ ਨੇ ਉੱਪਰੋਂ, ਦਸ ਕੁੰਡੇ ਦੀ ਪੱਟੀ ਆ, ਪੰਜ ਜੋਟੇ ਨੇ, ਦਸ ਇਹ ਕੁੰਡੇ ਨੇ। ਦਸ ਕੁੰਡੇ ਦੀ ਪੱਟੀ ਹੈ, ਬਹੁਤੀ ਪੱਟੀ ਚੌੜੀ ਨਹੀਂ ਨਾ ਆਪਣੀ, ਉੱਨ ਥੋੜ੍ਹੀ ਜਿਹੀ ਪਤਲੀ ਕਰਕੇ ਵੀ ਤਾਂ ਘੱਟ ਲੱਗਦਾ ਇਹ ਆਪਾਂ ਨੂੰ। ਇੱਕ ਜੋਟਾ ਤਾਂ ਆਪਣਾ ਇੱਥੇ ਹੀ ਲੱਗ ਜਾਂਦਾ, ਆਪਾਂ ਕਿਨਾਰੀ ਬਣਾਉਂਦੇ ਜਿਹੜੀ। ਦੇਖੀਏ ਕਿਨਾਰੀ ਕਿੰਨੀ ਸੋਹਣੀ ਬਣਦੀ ਹੈ, ਇਹ ਬਹੁਤ ਵਧੀਆ ਲੱਗਦੀ ਹੈ। ਤੇ ਇਹ ਤਾਂ ਆਪਾਂ ਪੱਟੀ ਵਾਲੇ ਜਿਹੜੇ ਵਧਾਏ ਨੇ ਕੁੰਡੇ, ਇਹ ਤਾਂ ਆਪਾਂ ਕੱਢ ਦੋ, ਦਸ ਕੁੰਡੇ ਨੇ ਪੱਟੀ ਦੇ ਲੱਗੇ ਹੋ ਗਏ। ਇਹ ਇਹ ਆ ਗਏ ਆਪਣੇ ਪੱਚੀ ਜੋਟੇ, ਪੰਜਾਹ ਪੱਚੀ ਜੋਟਿਆਂ ਦੇ ਵਿੱਚ ਆਪਾਂ ਡਿਜ਼ਾਈਨ ਨੂੰ ਕਿਵੇਂ ਸੈੱਟ ਕਰਨਾ। ਆਪਾਂ ਕੋਈ ਵੀ ਡਿਜ਼ਾਈਨ ਪਾਉਂਦੇ ਹਾਂ, ਚਾਹੇ ਇਹ ਵਾਲਾ ਪਾਉਂਦੇ, ਚਾਹੇ ਆਪਾਂ ਕੋਈ ਹੋਰ ਵੀ ਪਾਈਏ, ਕਈ ਵਾਰ ਨਾ ਆਪਣਾ ਡਿਜ਼ਾਈਨ ਨਹੀਂ ਸੈੱਟ ਆਉਂਦਾ। ਕਈ ਵਾਰ ਆਪਣਾ ਡਿਜ਼ਾਈਨ ਨਹੀਂ ਸੈੱਟ ਆਉਂਦਾ, ਆਪਾਂ ਕੀ ਕਰਦੇ ਹਾਂ, ਆਪਣੇ ਕੋਲ ਕੁੰਡੇ ਬਚ ਜਾਂਦੇ ਨੇ। ਹੁਣ ਜਿਹੜਾ ਇੱਧਰਲਾ ਡਿਜ਼ਾਈਨ ਆਪਾਂ ਨੇ ਆਹ ਬਣਾਇਆ, ਇਹ ਮੇਰਾ ਡਿਜ਼ਾਈਨ ਆ ਜਿਹੜਾ, ਇਹ ਚੌਦਾਂ ਕੁੰਡਿਆਂ ਦਾ ਡਿਜ਼ਾਈਨ ਆ।
ਮਤਲਬ ਇਹ ਚੌਦਾਂ ਚੌਦਾਂ ਕੁੰਡਿਆਂ ਦਾ ਡਿਜ਼ਾਈਨ ਆ, ਚੌਦਾਂ ਕੁੰਡੇ, ਚੌਦਾਂ ਕੁੰਡੇ, ਚੌਦਾਂ ਕੁੰਡੇ, ਠੀਕ ਆ। ਸੱਤ ਜੋਟੇ, ਸੱਤ ਜੋਟੇ, ਸੱਤ ਜੋਟੇ। ਇਹਦੇ ਵਿੱਚ ਆਪਾਂ ਨੇ ਸੱਤ ਤੀਹ ਇੱਕੀ, ਇੱਕੀ ਜੋਟੇ ਆਪਣੇ ਬਣ ਗਏ ਸਾਰੇ ਤਿੰਨੇ ਡਿਜ਼ਾਈਨ ਦੇ। ਇੱਕੀ ਜੋਟਿਆਂ ਦੇ ਵਿੱਚ ਰਹਿ ਗਏ ਆਪਣੇ ਚਾਰ ਜੋਟੇ। ਚਾਰ ਜੋਟੇ ਜਿਹੜੇ ਆਪਣੇ ਰਹਿ ਗਏ, ਉਹ ਆਪਾਂ ਨੇ ਨਾ ਤਾਂ ਇਹ ਡਿਜ਼ਾਈਨ ਬਣਦਾ ਸੀਗਾ, ਮਤਲਬ ਇਹ ਡਿਜ਼ਾਈਨ ਆਪਣਾ ਸੱਤ ਜੋਟਿਆਂ ਦਾ, ਮਗਰ ਬਚੇ ਚਾਰ ਜੋਟੇ। ਚਾਰ ਜੋਟਿਆਂ ਦੇ ਵਿੱਚ ਆਪਾਂ ਨੇ ਫਿਰ ਕੀ ਕਰਨਾ, ਇਹ ਪੂਰਾ ਡਿਜ਼ਾਈਨ ਬਣਾ ਲਿਆ ਅਤੇ ਆਪਾਂ ਨੇ ਤਿੰਨ ਕੁੰਡੇ ਤਾਂ ਸਾਈਡ ਦੇ ਹੋ ਗਏ, ਦੋ ਕੁੰਡੇ ਤਾਂ ਆਪਾਂ, ਇੱਕ ਕੁੰਡਾ ਤਾਂ ਆਪਾਂ ਦੇ ਵਾਧੂ ਰੱਖਦੇ ਹੀ ਹਾਂ ਨਾਲ ਕਿਨਾਰੀ ਵਾਲਾ, ਦੋ ਕੁੰਡੇ ਆਪਣੇ ਉਲਟੇ ਨੇ। ਬਾਰਾਂ ਕੁੰਡਿਆਂ ਦਾ ਇਹ ਡਿਜ਼ਾਈਨ ਆ, ਚੌਦਾਂ ਕੁੰਡੇ ਹੋ ਗਏ। ਫਿਰ ਆਪਣੇ ਇੱਕ ਜੋਟਾ ਆਪਾਂ ਇਹ ਪਾਉਂਦੇ ਹਾਂ, ਇੱਕੀ ਜੋਟੇ ਇਹ ਹੋ ਗਏ, ਬਾਈ ਜੋਟੇ ਹੋ ਗਏ, ਮਗਰ ਬਚ ਗਏ ਆਪਣੇ ਤਿੰਨ ਜੋਟੇ। ਜਿਹੜੇ ਆਪਣੇ ਤਿੰਨ ਜੋਟੇ ਬਚੇ ਨੇ, ਇਹ ਦੇਖੀਏ ਆਪਾਂ ਨੇ ਤਿੰਨ ਜੋਟਿਆਂ ਦਾ ਕੀ ਕਰਿਆ। ਚਾਰ ਕੁੰਡਿਆਂ ਦਾ ਆਪਣੇ ਡਿਜ਼ਾਈਨ ਬਣਾ ਲਿਆ ਆਪਣੇ ਨਾਲ ਪੱਟੀ ਦੇ, ਠੀਕ ਹੈ ਜੀ। ਦੋ ਕੁੰਡੇ ਆਪਾਂ ਸਿੱਧੇ ਤੋਰ ਲਏ ਪੱਟੀ ਦੇ ਨਾਲ, ਆਪਾਂ ਨੇ ਇਹ ਡਿਜ਼ਾਈਨ ਆਪਣਾ ਪੂਰਾ ਕਰ ਲਿਆ, ਠੀਕ ਹੈ ਜੀ। ਦੇਖੀਏ ਕਿੰਨਾ ਵਧੀਆ ਡਿਜ਼ਾਈਨ ਬਣਦਾ, ਨਾਲ ਬਹੁਤ ਵਧੀਆ ਲੱਗਦਾ। ਜੇ ਤੁਸੀਂ ਕੋਈ ਵੀ ਡਿਜ਼ਾਈਨ ਪਾਉਂਦੇ ਹੋ ਜਾਂ ਤੁਹਾਡਾ ਕੋਈ ਇਹ ਡਿਜ਼ਾਈਨ ਤੋਂ ਇਲਾਵਾ ਹੋਰ ਡਿਜ਼ਾਈਨ ਵੀ ਕੋਈ ਆ, ਆਪਾਂ ਡਿਜ਼ਾਈਨ ਨੂੰ ਸੈੱਟ ਕਰਕੇ ਆਪਣੇ ਕੋਲ ਚਾਰ ਪੰਜ ਕੁੰਡੇ ਬਚਦੇ ਨੇ, ਆਪਾਂ ਉਹਨਾਂ ਨੂੰ ਇੱਦਾਂ ਸੈੱਟ ਕਰ ਸਕਦੇ ਹਾਂ। ਆਪਾਂ ਕੋਈ ਵੀ ਇਹਦੇ ਵਿੱਚ ਆਪਾਂ ਫਲੀ ਪਾ ਲਈਏ ਜਾਂ ਆਪਾਂ ਜਿਹੜੀ ਉਹ ਉਲਟੇ ਉਲਟੇ ਕੁੰਡੇ ਪਾਉਂਦੇ ਆਪਾਂ ਉਹ ਪਾ ਸਕਦੇ ਹਾਂ। ਆਪਾਂ ਕੋਈ ਵੀ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਕੋਈ ਵੀ ਤੋਰ ਸਕਦੇ ਹਾਂ। ਜੇ ਆਪਣੇ ਕੋਲ ਚਾਰ ਬਚਦੇ ਨੇ, ਛੇ ਬਚਦੇ ਨੇ, ਮੇਰੇ ਕੋਲ ਚਾਰ ਬਚੇ ਸੀਗੇ, ਚਾ ਛੇ ਕੁੰਡੇ ਸੀਗੇ ਆਪਣੇ ਕੋਲ, ਚਾਰ ਦਾ ਮੈਂ ਡਿਜ਼ਾਈਨ ਬਣਾਤਾ, ਦੋ ਕੁੰਡੇ ਮੈਂ ਪੱਟੀ ਦੇ ਨਾਲ ਸਿੱਧੇ ਤੋਰ ਲਏ। ਹੁਣ ਇਹ ਪੱਟੀ ਤਾਂ ਤੁਹਾਨੂੰ ਪਤਾ ਹੀ ਆ, ਦੇਖੀਏ ਆਪਣੇ ਇੱਕੀ ਜੋਟੇ ਆਪਣੇ ਇੱਧਰ ਨੇ ਅਤੇ ਆਪਣੇ ਬਾਕੀ ਆਏ ਹੋ ਗਏ। ਜਿਹੜੇ ਇੱਕੀ ਜੋਟਿਆਂ ਦਾ ਆਪਣਾ ਡਿਜ਼ਾਈਨ ਬਣਦਾ, ਬਾਕੀ ਜਿਹੜੇ ਆਪਣੇ ਆਹ ਸੀਗੇ ਆਪਣੇ ਤਿੰਨ ਜੋਟੇ, ਇੱਕ ਜੋਟਾ ਇੱਧਰ ਆ ਗਿਆ ਕੰਨੀ 'ਤੇ, ਇੱਕੀ ਜੋਟਿਆਂ ਦਾ ਆਪਣੇ ਤਿੰਨ ਡਿਜ਼ਾਈਨ ਬਣ ਗਏ। ਅਤੇ ਉਦੋਂ ਬਾਅਦ ਆਪਣੇ ਬਚੇ ਸੀਗੇ ਤਿੰਨ ਜੋਟੇ, ਤਿੰਨ ਜੋਟੇ ਛੇ ਕੁੰਡੇ, ਮਤਲਬ ਤਿੰਨ ਜੋਟੇ ਛੇ ਕੁੰਡੇ ਨੇ। ਚਾਰ ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਤਾ, ਦੋ ਕੁੰਡੇ ਆਪਾਂ ਸਿੱਧੇ ਤੋਰ ਲਏ, ਦਸ ਕੁੰਡੇ ਦੀ ਆਪਾਂ ਪੱਟੀ ਆ, ਉਹ ਆਪਾਂ ਕੁੰਡੇ ਵਾਧੂ ਲਏ ਨੇ, ਇਹ ਆਪਾਂ ਵਧਾਏ ਨੇ ਕੁੰਡੇ। ਇਹੀ ਡਿਜ਼ਾਈਨ ਆਪਾਂ ਹੁਣ ਇੱਧਰ ਤੋਰਾਂਗੇ।
ਠੀਕ ਹੈ ਜੀ, ਮੈਂ ਤੁਹਾਨੂੰ ਇਹ ਦੱਸੂੰਗੀ। ਹੁਣ ਇੱਕ ਸਾਈਡ ਦਾ ਮੈਂ ਬਣਾ ਲਿਆ, ਮੈਂ ਦੂਈ ਸਾਈਡ ਦਾ ਆਪਾਂ ਤਿਆਰ ਕਰਦੇ ਹਾਂ। ਹੁਣ ਆਪਾਂ ਤਿਆਰ ਕਰਕੇ ਇਹਨੂੰ ਮੈਂ ਦੇਖੀ ਕੁੰਡੇ ਆਪਾਂ ਚੱਕ ਲਏ। ਕੁੰਡੇ ਆਪਾਂ ਨੇ ਉਵੇਂ ਚੱਕਣੇ ਨੇ ਜਿਵੇਂ ਆਪਣੇ ਦਸ ਕੁੰਡੇ ਨੇ ਪੱਟੀ ਦੇ, ਉਹ ਆਪਾਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੱਲਾ ਕੱਲਾ ਆਪਾਂ ਨੇ ਕੁੰਡਾ ਚੱਕ ਕੇ ਸਿਲਾਈ 'ਚ ਪਾ ਲਿਆ। ਠੀਕ ਆ, ਅਤੇ ਹੁਣ ਮੈਂ ਤੁਹਾਨੂੰ ਇਹ ਆਪਾਂ ਧਾਗਾ ਲਾਉਂਦੇ ਹਾਂ, ਹੁਣ ਆਪਾਂ ਬਣਾਵਾਂਗੇ। ਕੋਈ ਧਾਗਾ ਆਪਾਂ ਜੋੜ ਲਿਆ, ਆਪਾਂ ਦਸ ਕੁੰਡੇ ਨੇ ਜਿਹੜੇ ਪੱਟੀ ਵਾਲੇ, ਇਹ ਆਪਾਂ ਨੇ ਬੁਣ ਲਏ ਨੇ। ਹੁਣ ਆਪਾਂ ਪੱਟੀ ਦੇ ਕੋਲ ਪਹਿਲਾਂ ਤਾਂ ਆਹ ਵਾਲਾ ਆਪਾਂ ਡਿਜ਼ਾਈਨ ਤੋਰਨਾ ਜਿਹੜਾ ਆਪਣਾ ਇੱਧਰਲਾ। ਦੇਖੋ ਜੀ, ਦੋ ਕੁੰਡੇ ਆਪਾਂ ਲਵਾਂਗੇ ਪਹਿਲਾਂ ਸਿੱਧੇ ਪੱਟੀ ਦੇ ਨਾਲੋਂ, ਬਿਲਕੁਲ ਸਿੱਧੇ ਕੁੰਡੇ ਸਿੱਧੇ ਹੋ ਗਏ। ਅਤੇ ਫਿਰ ਆਪਾਂ ਇੱਕ ਕੁੰਡਾ ਇੱਕਣ ਪਾਵਾਂਗੇ, ਇਹਦੀ ਆਪਾਂ ਫਲੀ ਬਣਾਉਣੀ ਹੈ ਨਾ। ਆਹ ਦੇਖੀਏ, ਇੱਕ ਕੁੰਡਾ ਆਪਾਂ ਲਵਾਂਗੇ ਬੈਕ ਸਾਈਡ ਤੋਂ। ਆਹ ਦੇਖੀਏ, ਇਹ ਆਪਣਾ ਡਿਜ਼ਾਈਨ ਦੀ ਬਣ ਗਈ। ਅਤੇ ਹੁਣ ਆਪਾਂ ਦੋ ਕੁੰਡੇ ਲਵਾਂਗੇ ਉਲਟੇ, ਬਾਰਾਂ ਕੁੰਡੇ ਆਪਾਂ ਸਿੱਧੇ, ਦੋ, ਤਿੰਨ, ਚਾਰ, ਪੰਜ, ਆਹ ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਆਹ ਬਾਰਾਂ, ਦੋ ਕੁੰਡੇ ਆਪਾਂ ਉਲਟੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਅਤੇ ਆਪਾਂ ਹੁਣ ਇਹ ਦੋ ਕੁੰਡੇ ਜਿਹੜੇ ਉਲਟੇ ਬਣਾਉਣੇ ਨੇ। ਇਹ ਮੈਂ ਡਿਜ਼ਾਈਨ ਤਾਂ ਤੁਹਾਨੂੰ ਮੈਂ ਵੀਡੀਓ ਦੱਸ ਦਿੱਤੀ ਆ, ਪਹਿਲਾਂ ਪਾਤੀ ਆ, ਮੈਂ ਤੁਹਾਨੂੰ ਇਹ ਸੈੱਟ ਕਰਨ ਲਈ ਇਹ ਦੱਸਣਾ ਵੀ ਆਪਾਂ ਜਾਣਕਾਰੀ ਦੇਣੀ ਆ ਬਈ ਕਿਵੇਂ ਇਹ ਆਪਾਂ ਨੇ ਸੈੱਟ ਕਰਨਾ ਡਿਜ਼ਾਈਨ ਨੂੰ। ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਕੁੰਡੇ ਹੋ ਗਏ। ਇਹ ਇਹ ਆਪਣਾ ਇੱਕ ਕੁੰਡਾ, ਇੱਕ ਆਪਾਂ ਕੁੰਡਾ ਇੱਥੋਂ ਲਵਾਂਗੇ। ਆ ਦੇਖੀਏ, ਤਿੰਨ ਕੁੰਡੇ ਆਪਾਂ ਸੈੱਟ ਕਰਨੇ ਨੇ, ਦੋ ਉਲਟੇ ਹੋ ਗਏ, ਇੱਕ ਕੁੰਡਾ ਆਪਾਂ ਨਾਲ ਸਿੱਧਾ ਲਵਾਂਗੇ। ਇਹ ਦੇਖੋ ਆਪਣਾ ਡਿਜ਼ਾਈਨ ਪੂਰਾ ਦਾ ਪੂਰਾ ਐਨ ਆ ਗਿਆ। ਤਿੰਨ ਆਪਣੇ ਇਹੀ ਜਿਹੜੇ ਤਿੰਨ ਡਿਜ਼ਾਈਨ ਸੀਗੇ, ਤਿੰਨ ਡਿਜ਼ਾਈਨ ਆਪਣੇ ਬਣ ਗਏ, ਕੁੰਡੇ ਆਪਣੇ ਪੂਰੇ ਹੋ ਗਏ। ਜਿਹੜਾ ਆਹੀ ਡਿਜ਼ਾਈਨ ਆ, ਇਹ ਆਪਾਂ ਨੇ ਸਾਈਡ 'ਤੇ ਤੋਰ ਲਿਆ। ਠੀਕ ਆ ਜੀ, ਹੁਣ ਇਹ ਆਪਾਂ ਇੱਦਾਂ ਹੀ ਮੈਂ ਲੈ ਕੇ ਜਾਊਂਗੀ, ਬੁਣਾਂਗੇ। ਹੁਣ ਅੱਗੇ ਜਾ ਕੇ ਆਪਾਂ ਗਲੇ ਕੋਲ ਜਾਵਾਂਗੇ, ਫਿਰ ਤੁਹਾਨੂੰ ਦਿਖਾਊਂਗੀ, ਇਹਦੇ ਬਾਰੇ ਸਾਰੀ ਜਾਣਕਾਰੀ ਦਊਂਗੀ। ਜਦ ਤੱਕ ਧੰਨਵਾਦ ਜੀ।